ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਸਰਵਾਲੀ 'ਚ ਬਜ਼ੁਰਗ ਜੋੜੇ ਤੇ ਚੱਲੀਆਂ ਗੋਲੀਆਂ। ਲੰਗਰ ਦੀ ਸੇਵਾ ਕਰ ਵਾਪਸ ਪਰਤ ਰਹੇ ਸਨ ਘਰ ਤਾਂ ਰਸਤੇ 'ਚ ਚਲਾਈਆਂ ਗਈਆਂ ਗੋਲੀਆਂ। ਬਜ਼ੁਰਗ ਬਾਪੂ ਦੀ ਹੋਈ ਮੌਤ, ਮਾਤਾ ਹੋਈ ਜ਼ਖਮੀ। ਪਰਿਵਾਰਕ ਦੱਸਿਆ ਜਾ ਰਿਹਾ ਹੈ ਝਗੜਾ। SP madam Rajwant Kaur ਤੇ DSP ਫਤਿਹਗੜ੍ਹ ਚੂੜੀਆਂ ਵਿਪਨ ਕੁਮਾਰ ਸ਼ਰਮਾ ਨੇ ਦਿੱਤੀ ਜਾਣਕਾਰੀ। ਡੇਰਾ ਬਾਬਾ ਨਾਨਕ ਜੋੜ ਮੇਲੇ ਤੋਂ ਲੰਗਰ ਦੀ ਸੇਵਾ ਕਰ ਵਾਪਸ ਪਰਤ ਰਹੇ ਪਿੰਡ ਸਰਵਾਲੀ ਦੇ ਬਜ਼ੁਰਗ ਜੋੜੇ ਉੱਪਰ ਅਣਪਛਾਤੇ ਲੋਕਾਂ ਵੱਲੋਂ ਗੋਲੀ ਚਲਾਈ ਗਈ ਹੈ, ਜਿਸ ਨਾਲ ਬਜ਼ੁਰਗ ਦੀ ਮੌਤ ਹੋ ਗਈ ਹੈ, ਜਦਕਿ ਬਜ਼ੁਰਗ ਮਾਤਾ ਨੂੰ ਗੰਭੀਰ ਰੂਪ ਵਿੱਚ ਅੰਮ੍ਰਿਤਸਰ ਦਾਖਲ ਕਰਵਾਇਆ ਗਿਆ ਹੈ। ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਅਤੇ ਸਰਪੰਚ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਹ ਬਜ਼ੁਰਗ ਜੋੜਾ ਲੰਗਰ ਦੀ ਸੇਵਾ ਕਰ ਆਪਣੇ ਘਰ ਪਰਤ ਰਿਹਾ ਸੀ ਕਿ ਕੁਝ ਅਣਪਛਾਤਿਆਂ ਵੱਲੋਂ ਇਹਨਾਂ ਤੇ ਗੋਲੀ ਚਲਾਈ ਗਈ ਹੈ, ਜਿਸ ਨਾਲ ਇੱਕ ਬਜ਼ੁਰਗ ਦੀ ਮੌਤ ਹੋ ਗਈ ਹੈ, ਲੇਕਿਨ ਉਹਨਾਂ ਦੀ ਧਰਮ ਪਤਨੀ ਨੂੰ ਜ਼ਿਆਦਾ ਗੰਭੀਰਤਾ ਦੇਖਦੇ ਹੋਏ ਅੰਮ੍ਰਿਤਸਰ ਰੈਫਰ ਕਰ ਦਿੱਤਾ ਹੈ। ਮੌਕੇ ਤੇ ਪੁਲਿਸ ਜਾਂਚ ਕਰਨ ਲਈ ਪਹੁੰਚ ਗਈ ਹੈ। SP madam Rajwant Kaur police party ਸਮੇਤ ਉੱਥੇ ਪਹੁੰਚੇ ਹਨ ਅਤੇ ਉਹਨਾਂ ਕਿਹਾ ਕਿ ਰਾਤ ਗੋਲੀ ਲੱਗਣ ਨਾਲ ਬਜ਼ੁਰਗ ਦੀ ਮੌਤ ਹੋਈ ਹੈ, ਜਦਕਿ ਬਜ਼ੁਰਗ ਮਾਤਾ ਗੰਭੀਰ ਰੂਪ ਵਿੱਚ ਜ਼ਖਮੀ ਹੋਈ ਹੈ ਤੇ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ। ਅੱਜ DSP ਫਤਿਹਗੜ੍ਹ ਚੂੜੀਆਂ ਵਿਪਨ ਕੁਮਾਰ ਸ਼ਰਮਾ ਨੇ ਵੀ ਜਾਣਕਾਰੀ ਦਿੰਦੇ ਦੱਸਿਆ ਕਿ ਇਹ ਪਰਿਵਾਰਕ ਇਸ਼ੂ ਹੋ ਸਕਦਾ ਹੈ ਅਤੇ ਮਾਮਲਾ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਜਲਦੀ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਮੈਂ ਸੁਖਵਿੰਦਰ ਸਿੰਘ ਗਿੱਲ, ਸਰਪੰਚ। ਇਹ ਘਰ ਸੋਹਣ ਸਿੰਘ ਪ੍ਰਧਾਨ ਦਾ, ਜਿਨ੍ਹਾਂ ਦੀ ਰਾਤੀ ਗੋਲੀਆਂ ਜਿਹਨਾਂ ਵੱਜੀਆਂ ਤੇ ਸਾਡਾ ਬਹੁਤ ਨਜ਼ਦੀਕੀ ਸਾਥੀ ਸੀਗਾ ਤੇ ਬਹੁਤ ਮਾੜੀ ਗੱਲ ਹੋਈ ਹੈ।
ਇਹਨਾਂ ਦੇ ਪਰਿਵਾਰ ਚ ਕੌਣ ਕੌਣ?
ਪਰਿਵਾਰ 'ਚ ਇਹਨਾਂ ਦੇ ਇੱਕ ਬੇਟਾ ਵਾ, ਉਹ ਵੈਸੇ ਫਰਾਂਸ ਰਹਿੰਦਾ, ਅੱਜ ਕੱਲ੍ਹ ਇੱਥੇ ਆਇਆ ਵੀ। ਇੱਕ ਬੇਟੀ ਉਹ ਵੀ ਵਿਆਹੀ ਹੈ।
ਤੇ ਕੀ ਹੋਇਆ ਕੀ ਕੱਲ੍ਹ?
ਇਹ ਹੁਣ ਰਾਤ 9 ਵਜੇ ਦੇ ਕਰੀਬ ਘਰ ਸਮਾਂ ਹੈਗਾ ਤੇ ਜਿਹੜੇ ਸੇਵਾ ਕਰਕੇ ਨਾ, ਸਾਡੇ ਲੰਗਰ ਲੱਗਦਾ ਭੱਠੇ ਤੇ ਬੜਾ ਉੱਥੇ ਚੋਲਾ ਸਾਹਿਬ ਦੇ ਸੰਬੰਧ ਵਿੱਚ, ਤੇ ਉੱਥੋਂ ਆਉਣ ਡੇ, ਸਵੇਰ ਦੀ ਸੇਵਾ ਉੱਥੇ ਕਰਨ ਦੇ ਦੋਵੇਂ ਜੀ, ਤੇ ਉਦੋਂ ਸ਼ਾਮੀ 9 ਵਜੇ ਉੱਥੋਂ ਤੁਰੇ ਆ ਤੇ ਆਉਂਦੇ ਰਸਤੇ ਤੋਂ ਵੇਖੋ ਕੋਈ ਤੋਂ ਉਰਲਾ ਮੋੜ, ਪਹਿਲਾ ਮੋੜ ਜਿਹੜਾ ਆਉਂਦਾ ਨਾ, ਉੱਥੇ ਮੋਟਰ ਆ ਕਿਸੇ ਦੀ ਬੰਬੀ ਲੱਗੀ ਆ ਤੇ ਉੱਥੇ ਉਹ ਪਹਿਲੋਂ ਖਲੋਤੇ ਸੀ ਤਾਕ ਲਾ ਕੇ। ਜਦੋਂ ਆਏ ਆ 9 ਵਜੇ ਦੇ ਕਰੀਬ, ਉਦੋਂ ਉਹਨਾਂ ਨੇ ਡੱਕ ਕੇ ਉੱਥੇ ਗੋਲੀਆਂ ਮਾਰਤੀਆਂ ਤੇ ਆਪ ਭੱਜ ਗਿਆ ਕਣਕ ਦੇ ਵਿੱਚੋਂ ਦੀ।
ਕੌਣ ਆ ਉਹ ਤੇ ਕਿਉਂ ਗੋਲੀਆਂ ਮਾਰੀਆਂ?
ਇਹ ਤਾਂ ਪਰਮਾਤਮਾ ਹੀ ਜਾਣਦਾ। ਉਸ ਟਾਈਮ ਮੌਕੇ ਤੇ ਹੋਰ ਲਾਗੇ ਚਾਗੇ ਹੈ ਨਹੀਂ, ਅਸੀਂ ਵੀ ਪਿੰਡ ਆ ਇੱਥੇ, ਅਸੀਂ ਪਿੰਡੋਂ ਬਾਅਦ 'ਚ ਹਸਪੀਟਲ ਗਏ ਮਗਰ ਉਹਦੇ।
ਕੀ ਲੱਗਦਾ ਕੀ ਦੁਸ਼ਮਣੀ ਹੋ ਜਿਹੜੇ ਇੱਕ ਬਜ਼ੁਰਗ ਜੋੜੇ ਦੇ
ਇਹ ਤਾਂ ਉਹਨਾਂ ਦੀ ਵਾਈਫ ਦੱਸ ਸਕਦੀ ਹੈ, ਉਹਨਾਂ ਦੀ ਗੋਲੀ ਵੀ ਗੋਲੀਆਂ ਵੱਜੀਆਂ, ਉਹ ਅੰਮ੍ਰਿਤਸਰ ਲੈ ਗਏ ਆ। ਤੇ
ਉਹਨਾਂ ਨੂੰ ਕਿੱਥੇ ਦਾਖਲ ਕਰਾਇਆ?
ਰਾਤੀ ਪਹਿਲਾਂ ਤਾਂ EMC ਬਟਾਲੇ ਸੀ ਜਦੋਂ ਅਸੀਂ ਗਏ ਆ, ਉਦੋਂ ਦਾ ਰੈਫਰ ਕਰਤਾ ਸੀ ਅੰਮ੍ਰਿਤਸਰ, ਉਹਦੀ ਬੇਟੀ ਫਿਰ ਲੈ ਗਏ ਨਾਲ, ਮਹਿਮਾਨ ਸੀ ਉਹਨਾਂ ਦਾ। ਤੇ ਉਦੋਂ ਬਾਅਦ ਕਿਹਾ ਪਤਾ ਉਹਦਾ ਬਾਅਦ 'ਚ ਕਿੱਥੇ ਖੜਿਆ ਮਸਾ
ਕੀ
ਭਰਾ ਉਹਨਾਂ ਦਾ ਇਸ ਪਾਸੇ ਦਾ।
ਤੇ ਲੱਗਦਾ ਕਿ ਲਾਗ ਡਾਟ ਹੋ ਸਕਦੀ, ਕੋਈ ਦੁਸ਼ਮਣੀ ਹੋ ਸਕਦੀ ਹੈ?
ਇਹ ਪਰਮਾਤਮਾ ਜਾਣਦਾ, ਚਾਹੇ ਉਹਨਾਂ ਦੀ ਵਾਈਫ ਜਾਣਦੀ, ਉਹ ਨਾਲ ਸੀ ਮੇਰੇ ਕੋਲ ਮਗਰ ਬੈਠੀ ਸੀ।
ਕਾਹਤੇ ਆਂਦੇ?
ਮੋਟਰਸਾਈਕਲ ਤੇ ਮੁੰਡੇ। ਹਾਂਜੀ।
ਕਿੰਨੇ ਰਾਉਂਡ ਟੋਟਲ ਫਾਇਰ ਹੋਏ?
ਚਾਰ ਤੇ ਰਾਤੀ ਮੌਕੇ ਤੇ ਫੜੇ ਪੁਲਿਸ ਨੇ ਸਾਡੇ ਹੁੰਦੇ ਆ, ਤੇ ਉਦੋਂ ਵੱਧ ਜੇ ਕੋਈ ਸਰੀਰ 'ਚ ਹੋਵੇ ਤਾਂ ਵੱਖਰੀ ਗੱਲ ਹੈ। ਲੂਥਰਾ ਸਾਹਿਬ ਭਾਈ ਵਾਰੀ ਮੇਰੀ ਆਉਣੀ ਸੀ, ਕੋਈ ਮੈਨੂੰ ਨਾ ਧਮਕੀ ਮਿਲੀ ਪਹਿਲੋਂ ਬਾਹਰ ਦੇ ਵਿਦੇਸ਼ੀ ਨੰਬਰ ਤੋਂ, ਇਟਲੀ ਦਾ ਨੰਬਰ ਆ।
ਅੱਛਾ। ਹੂੰ। ਹੂੰ।
ਉਹਦਾ ਕਾਰਨ ਇਹ ਆ ਵੀ ਸਾਡੇ ਪਿੰਡ ਮੇਰੀ ਮੈਂ ਬਣਿਆ 15/10/24 ਨੂੰ ਸਰਪੰਚ। ਇਹ ਤੋਂ ਪਹਿਲਾਂ ਜਿਹੜੀ ਟਰਮ ਲੰਘੀ ਆ ਨਾ, ਸਾਡੇ ਪਿੰਡ 1 ਕਰੋੜ ਦੇ ਕਰੀਬ ਘਪਲਾ ਹੋਇਆ ਵਾ ਗ੍ਰਾਂਟ 'ਚ। ਇਹ ਕੈਸ਼ ਬੁੱਕ ਤੋਂ ਮੈਂ ਵੇਖਿਆ ਜੀ, ਮੈਨੂੰ ਪੁਰਾਣੀ ਮਿਲੀ ਆ। ਮੈਂ ਉਹਦੀ ਲਿਖਤੀ ਸ਼ਿਕਾਇਤ ਕੱਟੀ ਆ BDO Batala ਨੂੰ, BDPO ਨੂੰ, DDPO Gurdaspur ਨੂੰ, ADC D Gurdaspur ਨੂੰ, ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਕੈਬਨਿਟ ਪੰਜਾਬ ਨੂੰ, ਮੁੱਖ ਮੰਤਰੀ ਨੂੰ। ਉਹ ਇਨਕੁਆਇਰੀ ਮੈਂ ਕਰਾਉਣ ਵਾਸਤੇ ਦਰਖਾਸਤਾਂ ਕੱਢੀਆਂ ਸੀ। ਉਹ ਤੋਂ ਬਾਅਦ ਮੈਂ ਵਿਦੇਸ਼ੀ ਨੰਬਰ, ਇਟਲੀ ਦਾ ਨੰਬਰ ਆ ਮੇਰੇ ਕੋਲ, ਨੰਬਰ ਵੀ ਕੋਲ ਰਿਕਾਰਡਿੰਗ ਵੀ ਹੈਗੀ ਆ। ਉਹ 'ਤੇ ਮੈਨੂੰ ਧਮਕੀ ਮਿਲੀ ਵੀ ਤੂੰ ਕੋਈ ਜਾਂਚ ਨਹੀਂ ਕਰਾਉਣੀ, ਕੋਈ ਪਿਛਲੇ ਵਿਕਾਸ ਦਾ ਪਿੰਡ ਕੋਈ ਨਹੀਂ ਕਰਨਾ, ਤੇ ਨਹੀਂ ਤੈਨੂੰ ਗੰਭੀਰ ਨਤੀਜੇ ਭੁਗਤਣੇ ਪੈਣਗੇ। ਇਹ ਮੇਰਾ ਨੇੜੇ ਦਾ ਸਾਥੀ ਸੀ ਤੇ ਉਹਦੀ ਮੈਂ ਲਿਖਤੀ ਸ਼ਿਕਾਇਤ ਵੀ SSP ਨੂੰ ਦਿੱਤੀ ਹੈ ਬਟਾਲੇ ਨੂੰ। ਉਹ ਮਾਰਕ ਹੋ ਕੇ ਦਰਖਾਸਤ ਤੇ CS staff ਦਾਣਾ ਮੰਡੀ ਬਟਾਲਾ ਜਿਹੜਾ ਵਾ, ਉਹਨਾਂ ਕੋਲ ਪਈ ਆ। ਉਹਨਾਂ ਨੂੰ ਰਿਕਾਰਡਿੰਗ ਭੇਜੀ ਆ, ਮੈਂ ਲਿਖਤੀ ਵੀ ਦਿੱਤਾ ਵਾ।
ਇਹ ਉਹੀ ਕਾਰਨ ਲੱਗਦਾ?
ਕੋਈ ਇਹੋ ਜਿਹਾ ਕਾਰਨ ਹੋ ਸਕਦਾ ਵਾ। ਕੋਈ ਵਾਰੀ ਮੇਰੇ ਧਮਕੀ ਮੈਨੂੰ ਮਿਲੀ ਸੀ, ਮੇਰੇ ਕੋਲ ਰਿਕਾਰਡਿੰਗ ਫਿਰ ਹੁਣੇ ਸੁਣਾ ਦਿੰਦਾ ਤੁਹਾਨੂੰ, ਫੋਨ 'ਚ ਹੈਗੀ ਆ। ਤੇ ਪਹਿਲੀ ਵਾਰ ਮੈਂ ਰਿਕਾਰਡਿੰਗ ਨਹੀਂ ਕੀਤੀ, ਜੋ ਦੋਹਰੇ ਦੇ ਧਮਕੀ ਫਿਰ ਮੈਂ ਰਿਕਾਰਡਿੰਗ ਕੀਤੀ ਆ। ਤੇ ਇਹ ਮੇਰੇ ਨਾਲ ਹਰ ਥਾਂ ਜਾਂਦਾ, ਜਿਹਨੇ SSP ਨੂੰ ਦਰਖਾਸਤ ਉਦੋਂ ਵੀ ਮੇਰੇ ਨਾਲ ਗਿਆ ਵਾ। ਬਾਅਦ 'ਚ CS staff ਆਪਾਂ ਗਏ ਆ ਦਾਣਾ ਮੰਡੀ ਬਟਾਲਾ, ਉਦੋਂ ਨਾਲ ਗਿਆ ਮੇਰੇ।
ਉਹੀ ਕਾਰਨ।
ਇਹ ਕਾਰਨ ਇੱਕ ਹੋ ਸਕਦਾ ਵੀ ਇਨਕੁਆਇਰੀ ਕਰਾਉਣ ਤੇ ਜਿਹੜਾ ਪੈਸੇ ਖਾਧੇ ਆ, ਕਰੋੜ ਦਾ ਤੇ ਲੱਗ ਜਾ ਘਪਲਾ ਕੀਤਾ ਵਾ।
ਨਾਮ ਹੈ ਜੀ?
ਮੇਰਾ ਨਾਂ ਕੇਵਲਜੀਤ ਸਿੰਘ।
ਜਿਹਨਾਂ ਦੇ ਗੋਲੀ ਲੱਗੀ, ਤੁਹਾਡੇ ਕੀ ਲੱਗਦਾ?
ਮੇਰਾ ਭਰਾ ਹੈ।
ਹੂੰ। ਕੀ ਕੀ ਕਾਰਨ ਲੱਗਦਾ?
ਕੋਈ ਕਹਿ ਨਹੀਂ ਸਕਦੇ। ਰਾਤ ਦੇ ਸਮੇਂ 8 ਕੁ ਵਜੇ ਨਾ ਮੁੰਡੇ ਉੱਥੇ ਸੇਵਾ ਕਰਦੇ ਸੀ, ਅੱਡੇ ਤੋਂ ਇੱਧਰ ਨੂੰ ਆਏ ਤੇ ਗੋਲੀ ਚਲਾਤੀ ਰਸਤੇ ਮੋੜ ਦੇ ਉੱਤੇ। ਹਾਂਜੀ।
ਕੋਈ ਲਾਗ ਡਾਟ ਲੱਗਦੀ ਕਿਸੇ ਕਿਸ ਗੱਲ ਦੀ ਦੁਸ਼ਮਣੀ ਹੈ?
ਅਸੀਂ ਕੁਝ ਕਹਿ ਨਹੀਂ ਸਕਦੇ। ਮੈਂ ਵੀ ਬਾਹਰ ਬਟਾਲੇ ਰਹਿੰਦਾ ਜੀ, ਮੈਂ ਇੱਥੇ ਰਹਿੰਦਾ ਨਹੀਂ ਗਾ।
ਤੇ ਇਹ ਦੋਨੋਂ ਇਕੱਲੇ ਰਹਿੰਦੇ ਸੀ ਜੀ?
ਮੈਂ ਦੋਨੋਂ ਇਕੱਲੇ ਰਹਿੰਦੇ।
ਬੇਟਾ ਲੱਗਦਾ?
ਹਾਂਜੀ।
ਇੱਕ ਗੋਲੀ ਚੱਲੀ ਆ, ਇੱਕ ਬਜ਼ੁਰਗ ਦੀ ਮੌਤ ਹੋ ਗਈ ਆ ਤੇ ਲੇਡੀ ਜ਼ਖਮੀ, ਜਿਹਨੂੰ ਅੰਮ੍ਰਿਤਸਰ ਰੈਫਰ ਕੀਤਾ ਗਿਆ। ਕੀ ਹੈ ਸਾਰਾ ਮਾਮਲਾ?
ਹਾਂਜੀ, ਉਹ ਜਿਹੜੀ ਗੋਲੀ ਚੱਲੀ ਆ, ਜਿਹਦੇ ਵਿੱਚ ਇੱਕ ਦੀ ਡੈਥ ਹੋ ਗਈ ਆ, ਉਹਦੇ ਮਿਸਿਸ ਜਿਹੜੇ ਆ ਉਹ ਹਸਪੀਟਲ ਐਡਮਿਟ ਆ ਤੇ FIR ਦਰਜ ਹੋ ਗਈ ਆ। ਬਾਕੀ ਤਫਤੀਸ਼ ਜਿਹੜੀ ਚੱਲ ਰਹੀ ਆ, ਜੋ ਵੀ ਬੰਦੇ ਹੋਣਗੇ ਉਹਨਾਂ ਤੇ ਜ਼ਰੂਰ ਜਿਹੜਾ ਵਾ ਅਰੈਸਟ ਉਹਨਾਂ ਦੀ ਪਾਈ ਜਾਊਗੀ।
ਸਰ, ਫਸਟ ਇਨਵੈਸਟੀਗੇਸ਼ਨ 'ਚ ਕੀ ਲੱਗਦਾ ਕਿ ਕੀ ਹੋ ਸਕਦਾ?
ਦੇਖੋ, ਪਿੰਡਾਂ ਦਾ ਹੈਗਾ ਵਾ ਮੈਟਰ, ਜੋ ਵੀ ਹੈਗਾ, ਹੋ ਸਕਦਾ ਜ਼ਮੀਨ ਦਾ ਵੀ ਮੈਟਰ ਹੋ ਸਕਦਾ, ਉਹਦੇ ਕਰਕੇ ਪ੍ਰੋਬਲਮ ਆਈ ਆ।
ਅੱਜ ਰਾਤ ਪਿੰਡ ਸਰਵਾਲੀ, ਥਾਣਾ ਕਿਲ੍ਹਾ ਲਾਲ ਸਿੰਘ, ਉੱਥੇ ਇੱਕ ਫਾਇਰਿੰਗ ਇਨਸੀਡੈਂਟ ਹੋਈ ਹੈ ਕਿ ਹਸਬੈਂਡ ਵਾਈਫ ਸੋਹਣ ਸਿੰਘ ਔਰ ਉਸਦੀ ਪਤਨੀ ਪਰਵਿੰਦਰ ਕੌਰ ਆਪਣੇ ਪਿੰਡ ਜਾ ਰਹੇ ਸੀ ਮੋਟਰਸਾਈਕਲ ਤੇ। ਰਸਤੇ ਦੇ ਵਿੱਚ ਉਹਨਾਂ ਦੇ ਉੱਤੇ ਕਿਸੇ ਅਨਨੋਨ ਨੌਜਵਾਨ ਨੇ ਗੋਲੀਆਂ ਚਲਾਈਆਂ, ਜਿਸ ਵਿੱਚ ਦੋਨੋਂ ਇੰਜਰਡ ਹੋਏ। ਇੰਜਰਡ ਨੂੰ ਹਸਪੀਟਲ ਲੈ ਕੇ ਪਹੁੰਚਾਇਆ ਗਿਆ ਔਰ ਸੋਹਣ ਸਿੰਘ ਦੀ ਉਹਦੇ 'ਚ ਡੈਥ ਹੋ ਗਈ ਹੈ। ਇਸ ਕੇਸ ਦੇ ਵਿੱਚ ਜਿਵੇਂ ਸਾਨੂੰ ਪਤਾ ਲੱਗਾ ਹੈ, ਮੌਕੇ ਤੇ ਜਾ ਕੇ ਅਸੀਂ ਤਫਤੀਸ਼ ਕੀਤੀ ਤੇ FIR ਦਰਜ ਰਜਿਸਟਰ ਕਰਕੇ ਦੌਰਾਨੇ ਤਫਤੀਸ਼ ਪ੍ਰੀਲਿਮਿਨਰੀ ਪੜਤਾਲ ਤੋਂ ਅਜੇ ਤੱਕ ਇਹ ਪਤਾ ਲੱਗਾ ਕਿ ਇਹ ਕੋਈ ਫੈਮਿਲੀ ਡਿਸਪਿਊਟ ਹੈ। ਇਹਨਾਂ ਦੀ ਜਿਹੜੀ ਪ੍ਰਾਪਰਟੀ ਦੇ ਸੰਬੰਧ ਵਿੱਚ ਕੋਈ ਝਗੜੇ ਚੱਲ ਰਹੇ ਸੀ ਤੇ ਇਹਨੂੰ ਡੂੰਘਾਈ ਨਾਲ ਇਹਦੀ ਤਸਦੀਕ ਕੀਤੀ ਜਾ ਰਹੀ ਹੈ। ਜਿਵੇਂ ਹੀ ਹੋਰ ਤੱਥ ਸਾਹਮਣੇ ਆਉਣਗੇ, ਉਹ ਤੁਹਾਨੂੰ ਦੱਸ ਦਿੱਤੇ ਜਾਣਗੇ।